ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਹੜ੍ਹਾਂ ਦੀ ਮਾਰ ਚੱਲੀ ਤੇ ਹੁਣ ਮੰਡੀਆਂ ਦੇ ਵਿੱਚ ਕਿਰਤੀ ਕਾਮੇ ਰੁਲ ਰਹੇ ਆ। ਸਰਕਾਰ ਬਿਲਕੁਲ ਗੁੰਮ ਹੋ ਕੇ ਬੈਠੀ ਆ। ਕਾਰਨ ਕੀ ਆ? ਅਸਲ ਦੇ ਵਿੱਚ ਇਹ ਆ ਵੀ ਸਰਕਾਰ ਚਾਹੁੰਦੀ ਆ ਸਦਮੇ ਸਿਧਾਂਤ ਤਹਿਤ ਜੋ USA ਦੀਆਂ ਨੀਤੀਆਂ ਲਾਗੂ ਕਰਨੀਆਂ ਵਾ, ਉਹਨਾਂ ਤਹਿਤ ਫਸਲ ਨੂੰ ਰੋਲ ਕੇ ਕਿਸਾਨਾਂ ਨੂੰ ਆਪਣੇ ਆਪ ਜ਼ਮੀਨਾਂ ਛੱਡਣ ਵਾਸਤੇ ਮਜਬੂਰ ਕਰਨਾ ਚਾਹੁੰਦੀ ਆ ਸਰਕਾਰ, ਭਾਵੇਂ ਕੇਂਦਰ ਦੀ ਆ, ਭਾਵੇਂ ਸਟੇਟ ਦੀ ਆ। ਪਰ ਬਾਹਰਲੀਆਂ ਸਟੇਟਾਂ ਤੋਂ ਲਿਆਣ ਕੇ ਝੋਨਾ ਇੱਥੇ ਵਿਕ ਰਿਹਾ ਵਾ। ਅਸੀਂ ਕਹਿਣਾ ਚਾਹੁੰਦੇ ਹਾਂ ਵੀ ਬਾਹਰਲੀਆਂ ਸਟੇਟਾਂ ਦਾ ਝੋਨਾ ਲਿਓ ਜੀ ਸਦਕੇ, ਪਹਿਲਾਂ ਪੰਜਾਬ ਵਾਲਾ ਜਿਹੜਾ ਵਾ ਉਹ ਸੈਲਰਾਂ 'ਚ ਪਾ ਲਓ। ਸੈਲਰ ਪੰਜਾਬ ਦੇ ਵਿੱਚ ਲੱਗੇ ਆ, ਸੈਲਰ ਲੋਕਾਂ ਦੇ ਘਰਾਂ ਦੇ ਲਾਗੇ ਲੱਗੇ ਆ। ਸੈਲਰ ਦੀ ਸੁਆਹ ਤੇ ਫੱਕ ਜਿਹੜੀ ਆ ਉਹ ਉੱਡ ਉੱਡ ਕੇ ਪੈ ਰਹੀ ਆ ਲੋਕਾਂ ਦੇ ਸਿਰਾਂ ਦੇ ਵਿੱਚ, ਤੇ ਝੋਨਾ ਆ ਰਿਹਾ ਬਾਹਰੋਂ। ਇਹਦੇ ਤੇ ਕਹਿਣਾ ਚਾਹੁੰਦੇ ਆ ਵੀ ਜਿਹੜਾ ਬਾਹਰੋਂ ਝੋਨਾ ਆ ਰਿਹਾ ਵਾ, ਸੋਮਵਾਰ ਤੋਂ ਸਾਡੀਆਂ ਟੀਮਾਂ ਜਿਹੜੀਆਂ ਉਹ ਮੰਡੀਆਂ ਦੇ ਵਿੱਚ ਵਿਜ਼ਿਟ ਕਰਨਗੀਆਂ ਪੂਰੇ ਪੰਜਾਬ ਦੇ ਵਿੱਚ। ਜਿਹੜਾ ਬਾਹਰੋਂ ਝੋਨਾ ਆ ਰਿਹਾ, ਉੱਤੇ ਬਣਦੀ ਕਾਰਵਾਈ ਕਰਵਾਵਾਂਗੇ। 1 ਮੀਟਰ ਜਿਹੜਾ ਵਾ ਉਹ ਚੱਲੇ, ਜਿਹੜਾ ਮਾਰਕੀਟ ਕਮੇਟੀ ਦਾ ਹੋਵੇ। ਸੈਲਰ ਵਾਲਾ ਆਪਣੀ ਰੀਡਿੰਗ ਦੇ ਰਿਹਾ ਵਾ, ਜਿਹੜਾ ਆੜ੍ਹਤੀ ਵਾਲਾ ਮੀਟਰ ਉਹ ਵੱਖਰੀ ਰੀਡਿੰਗ ਦੇ ਰਿਹਾ ਵਾ, ਪਰ 1 ਮੀਟਰ ਕਰਕੇ ਇੱਕੇ ਮੀਟਰ ਦੇ ਉੱਤੇ ਮੋਇਸਚਰ ਚੈੱਕ ਕਰਕੇ ਝੋਨਾ ਲਿਆ ਜਾਵੇ। ਹੁਣ ਤਾਂ ਬੰਦੇ ਸੁੱਕੇ ਪਏ ਆ, ਪਰ ਇਹ ਅਜੇ ਝੋਨੇ ਦੀ ਨਮੀ ਦੱਸ ਰਿਹਾ। 15-15 ਦਿਨ ਹੋ ਗਏ ਆ ਭਗਵੰਤ ਮਾਨ ਜੀ ਕਿਸਾਨਾਂ ਨੂੰ ਮੰਡੀ ਵਿੱਚ ਰੁਲਦਿਆਂ, ਤੁਹਾਡਾ ਕੋਈ ਇੱਥੇ ਧਿਆਨ ਨਹੀਂ। ਹੜ੍ਹਾਂ ਦਾ ਮੁਆਵਜ਼ਾ ਤੁਸੀਂ ਕੀ ਦੇਣਾ ਵਾ? ਜਿਹੜੇ ਚਾਰ ਦਾਣੇ ਆਏ ਆ, ਆਸ ਬੱਝੀ ਆ ਲੋਕਾਂ ਨੂੰ ਇਕੱਠੀ ਕਰਨ ਦੀ, ਉਹ ਵੀ ਆ ਸੋਨੇ ਵਰਗੀ ਫਸਲ ਆ ਜਿਹੜੀ ਆ, ਆਹ ਵੇਖ ਲਓ, ਇਹ ਰੁਲ ਰਹੀ ਆ। ਇੱਕ ਵੀ ਦਾਣਾ ਐਸ ਮੁੰਜਰ ਦੇ ਵਿੱਚ ਹਰਿਆ ਵਿਖਾ ਦਿਓ ਤੁਹਾਨੂੰ। ਮੋਇਸਚਰ ਜੇ ਅੱਜ ਤਾਜ਼ੀ ਮੁੰਜਰ ਦਾ ਵਿਖਾਈਏ ਤੋੜੀ ਦਾ, ਤੇ ਇਹਦਾ ਮੋਇਸਚਰ ਵੀ ਜਿਹੜਾ ਵਾ ਉਹ 17 ਤੋਂ ਉੱਪਰ ਨਹੀਂ ਜਾਊ, ਥੱਲੇ ਹੋਊਗਾ। ਸੋ ਮਿਲੀ ਭੁਗਤ ਦੇ ਨਾਲ ਸਰਕਾਰ ਜਿਹੜੀ ਆ ਉਹ ਸਦਮਾ ਸਿਧਾਂਤ ਦੇ ਤਹਿਤ ਫਸਲਾਂ ਰੋਲ ਰਹੀ ਆ। ਇਹਦੇ ਤੇ ਆਓ ਪੰਜਾਬ ਵਾਸੀਓ ਇਕੱਠੇ ਹੋਈਏ ਤੇ ਇਕੱਠੇ ਹੋ ਕੇ ਆਪਾਂ ਫਸਲ ਦਾਣਾ ਦਾਣਾ ਵਿਕਾਵਾਂਗੇ। ਧੰਨਵਾਦ।